ਹਾਂਜੀ ਦੋਸਤੋ, ਅੱਜ ਅਸੀਂ prahuna two film ਤੇ fer mamla gadbad film, ਇਹਨਾਂ ਦੋਵਾਂ ਫਿਲਮਾਂ ਦੀ ਹੀ ਹੁਣ ਤੱਕ ਦੀ collection ਬਾਰੇ ਗੱਲ ਕਰਾਂਗੇ, ਜੋ ਕਿ ਦੋਵੇਂ ਹੀ ਧਮਾਕੇਦਾਰ ਕਮਾਈ ਕਰ ਰਹੀਆਂ ਹਨ। ਅੱਜ ਅਸੀਂ ਇਹਨਾਂ ਦੋਵਾਂ ਫਿਲਮਾਂ ਦੀ ਹੀ ਹੁਣ ਤੱਕ ਦੀ collection, budget, screen, director ਤੇ ਪ੍ਰੋਡਿਊਸਰ ਬਾਰੇ ਗੱਲ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਇਹਨਾਂ ਵਿੱਚੋਂ ਪਹਿਲਾਂ ਗੱਲ ਕਰਦੇ ਹਾਂ ਨਿੰਜੇ ਦੀ fer mamla gadbad ho film ਬਾਰੇ, ਜਿਸ ਵਿੱਚ ਸਾਨੂੰ ਨਿੰਜਾ, ਬਨਿੰਦਰ ਬੰਨੀ, ਜਸਵਿੰਦਰ ਭੱਲਾ ਤੇ ਬੀ ਐਨ ਸ਼ਰਮਾ ਦੇ ਨਾਲ ਨਾਲ ਹੋਰ ਵੀ ਕਈ ਐਕਟਰ ਦੇਖਣ ਨੂੰ ਮਿਲੇ। ਫਿਲਮ ਦੀ ਇੱਕ ਅਲੱਗ ਸਟੋਰੀ ਹੋਣ ਦੇ ਕਾਰਨ ਦਰਸ਼ਕਾਂ ਨੂੰ ਇਹ ਫਿਲਮ ਕਾਫੀ ਪਸੰਦ ਆ ਰਹੀ ਹੈ। ਫਿਲਮ ਨੂੰ ਇੰਡੀਆ ਦੇ ਕਈ ਵੱਡਿਆਂ ਸ਼ਹਿਰਾਂ ਤੇ ਇੰਡੀਆ ਤੋਂ ਇਲਾਵਾ ਇਸ ਫਿਲਮ ਨੂੰ ਕੈਨੇਡਾ, ਦੁਬਈ, ਯੂਕੇ, ਇਟਲੀ ਤੇ ਆਸਟ੍ਰੇਲੀਆ ਵਿੱਚ ਵੀ ਇਸ ਫਿਲਮ ਨੂੰ ਰਿਲੀਜ਼ ਕੀਤਾ ਗਿਆ। fer mamla gadbad ho film ਨੂੰ ਡਾਇਰੈਕਟ ਸਾਗਰ ਕੁਮਾਰ ਸ਼ਰਮਾ ਨੇ ਕੀਤਾ ਹੈ ਤੇ ਪ੍ਰੋਡਿਊਸ ਮੋਨਾ ਓਹਰੀ, ਵਿਵੇਕ ਓਹਰੀ, ਵਿਜੇ ਕੁਮਾਰ ਤੇ ਜਸਪ੍ਰੀਤ ਕੌਰ ਨੇ ਮਿਲ ਕੇ ਕੀਤਾ ਹੈ। ਫਿਲਮ ਨੂੰ ਇੰਡੀਆ ਦੇ ਵਿੱਚ ਪੰਜ ਸੌ ਤੇ ਵਰਲਡ ਵਾਈਡ ਦੋ ਸੌ ਦੇ ਕਰੀਬ ਸਕਰੀਨਸ ਮਿਲੀਆਂ। ਨਿੰਜੇ ਦੀ ਇਸ ਫਿਲਮ ਦਾ ਬਜਟ ਬਾਰਾਂ ਕਰੋੜ ਦੇ ਕਰੀਬ ਹੈ। ਜੇ ਇਸ ਫਿਲਮ ਦੀ collection ਦੀ ਗੱਲ ਕਰੀਏ ਤਾਂ ਇਸ ਫਿਲਮ ਨੇ ਆਪਣੇ ਪਹਿਲੇ ਦਿਨ ਤਾਂ ਟੋਟਲ ਸੱਠ ਲੱਖ ਦੇ ਕਰੀਬ collection ਕੀਤੀ ਸੀ ਤੇ ਦੂਸਰੇ ਦਿਨ ਇਸ ਫਿਲਮ ਨੇ ਪਝੱਤਰ ਤੋਂ ਪਚਾਸੀ ਲੱਖ ਦੇ ਕਰੀਬ collection ਕੀਤੀ ਤੇ ਤੀਸਰੇ ਦਿਨ ਇਸ ਫਿਲਮ ਨੇ ਚਾਲੀ ਤੋਂ ਪੰਜਾਹ ਲੱਖ ਦੇ ਕਰੀਬ collection ਕੀਤੀ ਤੇ ਚੌਥੇ ਯਾਨੀ ਕਿ ਅੱਜ ਦੇ ਦਿਨ ਇਹ ਫਿਲਮ ਟੋਟਲ ਵਰਲਡ ਵਾਈਡ ਲਗਭਗ ਪਚਵੰਜਾ ਲੱਖ ਦੇ ਕਰੀਬ collection ਕਰ ਰਹੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ collection ਹੈ। ਉੱਥੇ ਹੀ ਜੇ ਦੂਸਰੇ ਪਾਸੇ ਰਣਜੀਤ ਬਾਵੇ ਦੀ ਫਿਲਮ ਦੀ ਗੱਲ ਕਰੀਏ, ਜਿਸ ਵਿੱਚ ਸਾਨੂੰ ਰਣਜੀਤ ਬਾਵਾ, ਅਦਿਤੀ ਸ਼ਰਮਾ ਤੇ ਗੁਰਪ੍ਰੀਤ ਘੁੱਗੀ ਦੇ ਨਾਲ ਨਾਲ ਹੋਰ ਵੀ ਕਈ ਐਕਟਰ ਦੇਖਣ ਨੂੰ ਮਿਲੇ। prahuna two film ਦਾ ਬਜਟ ਛੇ ਕਰੋੜ ਦੇ ਕਰੀਬ ਹੈ। ਇਸ ਫਿਲਮ ਨੂੰ ਦਰਸ਼ਕਾਂ ਵੱਲੋਂ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਉੱਥੇ ਹੀ ਫਿਲਮ ਨੂੰ ਡਾਇਰੈਕਟ ਕਸ਼ਿਤੀ ਚੌਧਰੀ ਜੀ ਨੇ ਕੀਤਾ ਹੈ ਤੇ ਪ੍ਰੋਡਿਊਸ ਇਸ ਫਿਲਮ ਨੂੰ ਮਨੀ ਧਾਲੀਵਾਲ, ਮੋਹਿਤ ਬਨਵੇਟ, ਇੰਦਰ ਨਾਗਰਾ ਤੇ ਸੁਰਿੰਦਰ ਸੋਹਣਪਾਲ ਨੇ ਮਿਲ ਕੇ ਕੀਤਾ ਹੈ। prahuna two film ਨੂੰ ਇੰਡੀਆ ਦੇ ਵਿੱਚ ਛੇ ਸੌ ਤੇ ਵਰਲਡ ਵਾਈਡ ਦੋ ਸੌ ਦੇ ਕਰੀਬ ਸਕਰੀਨਸ ਮਿਲੀਆਂ। ਜੇ ਇਸ ਫਿਲਮ ਦੀ collection ਦੀ ਗੱਲ ਕਰੀਏ ਤਾਂ ਰਣਜੀਤ ਬਾਵੇ ਦੀ ਇਸ ਫਿਲਮ ਨੇ ਆਪਣੇ ਪਹਿਲੇ ਦਿਨ ਤਾਂ ਟੋਟਲ ਛਿਆਸੀ ਲੱਖ ਦੇ ਕਰੀਬ collection ਕੀਤੀ ਸੀ ਤੇ ਦੂਸਰੇ ਦਿਨ ਇਸ ਫਿਲਮ ਨੇ ਨੱਬੇ ਲੱਖ ਦੇ ਕਰੀਬ collection ਕੀਤੀ ਤੇ ਤੀਸਰੇ ਦਿਨ ਇਸ ਫਿਲਮ ਨੇ ਸੱਤਰ ਤੋਂ ਪਝੱਤਰ ਲੱਖ ਦੇ ਕਰੀਬ collection ਕੀਤੀ ਤੇ ਚੌਥੇ ਯਾਨੀ ਕਿ ਅੱਜ ਦੇ ਦਿਨ ਇਹ ਫਿਲਮ ਟੋਟਲ ਵਰਲਡ ਵਾਈਡ ਸੱਠ ਤੋਂ ਪੈਂਹਠ ਲੱਖ ਦੇ ਕਰੀਬ collection ਕਰ ਰਹੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ collection ਹੈ। ਸੋ ਇਹ ਸੀ ਇਹਨਾਂ ਦੋਵਾਂ ਫਿਲਮਾਂ ਦੀ ਹੀ ਫਸਟ ਚਾਰ ਡੇਜ਼ ਦੀ ਬਾਕਸ ਆਫਿਸ collection. ਬਾਕੀ ਤੁਹਾਡੇ ਵਿੱਚੋਂ ਕੌਣ-ਕੌਣ ਇਸ ਫਿਲਮ ਨੂੰ ਦੇਖ ਚੁੱਕਾ ਹੈ, ਇਹ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਤੇ ਜਿਸ ਨੇ ਵੀ ਹਜੇ ਤੱਕ ਇਹਨਾਂ ਦੋਵਾਂ ਫਿਲਮਾਂ ਨੂੰ ਨਹੀਂ ਦੇਖਿਆ ਤਾਂ ਉਹ ਆਪਣੇ ਪਰਿਵਾਰ ਸਮੇਤ ਆਪਣੇ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਇਸ ਫਿਲਮ ਨੂੰ ਜ਼ਰੂਰ ਦੇਖਿਓ। ਬਾਕੀ ਜੇ ਤੁਹਾਨੂੰ ਸਾਡੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਆਪਣੇ ਹੋਰ ਦੋਸਤਾਂ ਤੇ ਮਿੱਤਰਾਂ ਦੇ ਨਾਲ ਸ਼ੇਅਰ ਕਰਨ ਦੇ ਨਾਲ ਨਾਲ ਇਸ ਵੀਡੀਓ ਨੂੰ ਲਾਈਕ ਤੇ ਅਜਿਹੀਆਂ ਹੀ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।